ਪਹਿਲਾਂ ਤੇ ਇਹ ਬਹੁਤ ਮੰਦਭਾਗੀ ਘਟਨਾ ਹੈ ਕਿ Punjab ਦੇ ਵਿੱਚ ਹਿੰਦੂਆਂ ਨੂੰ ਡਰਾਉਣ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਸਾਡੇ ਦੇਵੀ ਦੇਵਤਿਆਂ ਨੂੰ ਫੇਸਬੁੱਕ, WhatsApp ਤੇ ਗਾਲਾਂ ਕੱਢੀਆਂ ਜਾ ਰਹੀਆਂ, ਉਹਨਾਂ ਦੇ ਤਸਵੀਰਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ। ਉਹਨਾਂ ਨੇ ਕੈਸੀ ਕਿਹੜੀ ਹੇਟ ਸਪੀਚ ਦੇਤੀ ਕਿ ਜਿਹੜਾ ਤੁਸੀਂ ਉਹਨਾਂ ਦੇ ਖਿਲਾਫ ਪਰਚਾ ਦਰਜ ਕਰ ਰਹੇ ਹੋ? ਜਿਹੜਾ ਦੇਸ਼ ਧਰੋਹੀ ਹੈ, ਜੇ ਸਾਡੇ ਹਿੰਦੂ ਸਮਾਜ ਦੇ ਲੋਕ ਉਹਦੇ ਖਿਲਾਫ ਨਹੀਂ ਬੋਲਣਗੇ, ਨਹੀਂ ਕੋਈ ਐਕਸ਼ਨ ਲੈਣਗੇ, ਤਾਂ Punjab ਦੇ ਵਿੱਚ ਬਣੂਗਾ ਕੀ? ਆਪਾਂ ਹਿੰਦੂ ਇਕੱਠ ਕਰਾਂਗੇ, ਉਹਦੇ ਵਿੱਚ ਇਕੱਠ ਦੇ ਵਿੱਚ ਜੋ ਫੈਸਲਾ ਹੋਏਗਾ, ਉਹਦਾ ਜਿਹੜਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਕਦੀ ਬੰਬਾਂ ਨਾਲ ਹਮਲੇ ਹੋ ਰਹੇ ਆ, ਕਦੀ ਗੋਲੀਆਂ ਮਾਰੀਆਂ ਜਾ ਰਹੀਆਂ, ਤਲਵਾਰਾਂ ਨਾਲ ਹਿੰਦੂਆਂ ਨੂੰ ਸ਼ਰੇਆਮ ਵੱਢਿਆ ਜਾ ਰਿਹਾ। ਜੇ ਅਸੀਂ ਉਹਦੇ ਹੱਕ 'ਚ ਬੋਲਦੇ ਆ, ਇਹ ਕਾਹਦੀ ਹੇਟ ਸਪੀਚ ਹੋਈ? ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਕੱਲ੍ਹ Ludhiana ਦੇ ਵਿੱਚ ਜਿਹੜੇ ਚਾਰ ਹਿੰਦੂ ਲੀਡਰਾਂ ਦੇ ਉੱਤੇ Ludhiana ਪੁਲਿਸ ਵੱਲੋਂ ਹੇਟ ਸਪੀਚ ਦੀ FIR ਦਰਜ ਕੀਤੀ ਗਈ ਹੈ, ਪਹਿਲਾਂ ਤੇ ਇਹ ਬਹੁਤ ਮੰਦਭਾਗੀ ਘਟਨਾ ਹੈ ਕਿ Punjab ਦੇ ਵਿੱਚ ਹਿੰਦੂਆਂ ਨੂੰ ਡਰਾਉਣ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਕੈਸੀ ਕਿਹੜੀ ਹੇਟ ਸਪੀਚ ਦੇਤੀ ਕਿ ਜਿਹੜਾ ਤੁਸੀਂ ਉਹਨਾਂ ਦੇ ਖਿਲਾਫ ਪਰਚਾ ਦਰਜ ਕਰ ਰਹੇ ਹੋ? ਜੇ ਉਹ ਖਾਲਿਸਤਾਨ ਦੇ ਖਿਲਾਫ ਬੋਲਣਾ ਹੇਟ ਸਪੀਚ ਹੈ, ਤਾਂ ਫਿਰ ਤੁਸੀਂ ਸਾਰਿਆਂ ਤੇ FIR ਦਰਜ ਕਰੋ। ਤੁਸੀਂ ਮਤਲਬ ਕੀ ਕਹਿਣਾ ਕੀ ਚਾਹੁੰਦੇ ਹੋ, ਕੀ ਦਰਸਾਉਣਾ ਚਾਹੁੰਦੇ ਹੋ? Ludhiana ਦੇ ਵਿੱਚ ਦੋ ਬੰਦਿਆਂ ਤੇ ਪੈਟਰੋਲ ਪੰਪ ਨਾਲ ਹਮਲਾ ਹੋਇਆ, ਉਹਦੇ ਬਾਰੇ ਉਹ ਬੋਲੇ ਆ, ਉਹਦੇ ਕਰਕੇ ਇਹਨਾਂ ਨੇ FIR ਦਰਜ ਕਰਤੀ ਆ। ਜਿਹੜਾ ਦੇਸ਼ ਧਰੋਹੀ ਹੈ, ਜੇ ਸਾਡੇ ਹਿੰਦੂ ਸਮਾਜ ਦੇ ਲੋਕ ਉਹਦੇ ਖਿਲਾਫ ਨਹੀਂ ਬੋਲਣਗੇ, ਨਹੀਂ ਕੋਈ ਐਕਸ਼ਨ ਲੈਣਗੇ, ਤਾਂ Punjab ਦੇ ਵਿੱਚ ਬਣੂਗਾ ਕੀ? ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਤੁਸੀਂ ਚਾਰ ਲੋਕਾਂ ਤੇ, ਚਾਰ ਹਿੰਦੂ ਲੀਡਰਾਂ ਤੇ ਜਿਹੜੀ FIR ਦਰਜ ਕੀਤੀ ਹੈ, ਜਲਦ ਤੋਂ ਜਲਦ ਇਹਨੂੰ ਕੈਂਸਲ ਕਰਨਾ ਚਾਹੀਦਾ ਹੈ। ਨਹੀਂ ਤੇ ਪੂਰੇ Punjab ਦੇ ਵਿੱਚ ਹਿੰਦੂ ਸੰਗਠਨਾਂ ਨੂੰ ਨਾਲ ਲੈ ਕੇ ਲੁਧਿਆਣੇ ਦੇ ਵਿੱਚ ਆਪਾਂ ਹਿੰਦੂ ਇਕੱਠ ਕਰਾਂਗੇ, ਉਹਦੇ ਵਿੱਚ ਇਕੱਠ ਦੇ ਵਿੱਚ ਜੋ ਫੈਸਲਾ ਹੋਏਗਾ, ਉਹਦਾ ਜਿਹੜਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਤੁਸੀਂ ਆਏ ਦਿਨ ਹਿੰਦੂਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਦੀ ਬੰਬਾਂ ਨਾਲ ਹਮਲੇ ਹੋ ਰਹੇ ਆ, ਕਦੀ ਗੋਲੀਆਂ ਮਾਰੀਆਂ ਜਾ ਰਹੀਆਂ, ਤਲਵਾਰਾਂ ਨਾਲ ਹਿੰਦੂਆਂ ਨੂੰ ਸ਼ਰੇਆਮ ਵੱਢਿਆ ਜਾ ਰਿਹਾ। ਜੇ ਅਸੀਂ ਉਹਦੇ ਹੱਕ 'ਚ ਬੋਲਦੇ ਆ, ਇਹ ਕਾਹਦੀ ਹੇਟ ਸਪੀਚ ਹੋਈ? ਦੱਸਣਾ ਤੇ ਚਾਹੀਦਾ ਨਾ ਕਿ ਇਹਨਾਂ ਨੇ ਫਲਾਣੀ ਹੇਟ ਸਪੀਚ ਦਿੱਤੀ ਹੈ। ਸਾਡਾ ਪਾਰਟੀ ਦਾ ਪ੍ਰਵਕਤਾ ਚੰਦਰਕਾਂਤ ਚੱਢਾ, ਉਹਦੇ ਖਿਲਾਫ ਤੁਸੀਂ FIR ਦਰਜ ਕਰਤੀ, ਰੋਹਿਤ ਸਾਹਨੀ ਦੇ ਖਿਲਾਫ ਕੀਤੀ, ਭਾਨੂ ਪ੍ਰਤਾਪ ਜੀ ਉਹਦੇ ਖਿਲਾਫ, ਪ੍ਰਵੀਨ ਡੰਗ ਜੀ ਉਹਨਾਂ ਦੇ ਖਿਲਾਫ। ਕਿਹੜੀ ਹੇਟ ਸਪੀਚ ਦੇਤੀ? ਲਗਾਤਾਰ ਸਾਡੇ ਦੇਵੀ ਦੇਵਤਿਆਂ ਨੂੰ ਫੇਸਬੁੱਕ, WhatsApp ਤੇ ਗਾਲਾਂ ਕੱਢੀਆਂ ਜਾ ਰਹੀਆਂ, ਉਹਨਾਂ ਦੇ ਤਸਵੀਰਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਰਾਮ ਮੰਦਿਰ ਨੂੰ ਢਾਹਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਉਹਨਾਂ ਵੱਲ ਤੁਹਾਡਾ ਧਿਆਨ ਨਹੀਂ ਜਾ ਰਿਹਾ ਤੇ ਤੁਸੀਂ ਹਿੰਦੂ ਲੀਡਰਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਏਦਾਂ ਹਿੰਦੂ ਲੀਡਰ ਦੱਬਣੇ ਨਹੀਂ ਹੈ ਤੇ ਸਾਰਾ ਹਿੰਦੂ ਸਮਾਜ ਇਹਨਾਂ ਦੇ ਨਾਲ ਹੈ। ਤੇ ਜਲਦੀ ਹੀ ਅਸੀਂ ਕੋਰ ਕਮੇਟੀ ਜਿਹੜੀ ਬਣੀ ਹੈ, ਰਜੀਵ ਟੰਡਨ ਜੀ, ਘਨੌਲੀ ਜੀ, ਸਾਡੇ ਪ੍ਰਮੁੱਖ ਯੋਗਰਾਜ ਸ਼ਰਮਾ ਜੀ, ਉਹਨਾਂ ਨਾਲ ਗੱਲ ਕਰਕੇ ਤੇ ਤੁਰੰਤ ਜਿਹੜਾ ਸੀ ਲੁਧਿਆਣੇ ਦੇ ਵਿੱਚ ਬੜੀ ਤਾਦਾਦ ਦੇ ਵਿੱਚ ਜਿਹੜਾ ਵਾ ਉੱਥੇ ਫੈਸਲਾ ਲਿਆ ਜਾਏਗਾ। ਜੈ ਸ਼੍ਰੀ ਰਾਮ।